ਚੜਿਆ ਪੰਜਾਬ ਆਉਂਦਾ ਹੱਟ ਪਿੱਛੇ ਹੱਟ ਪਿੱਛੇ, ਚੜਿਆ ਪੰਜਾਬ ਆਉਂਦਾ ਹੱਟ ਪਿੱਛੇ ਹੱਟ ਪਿੱਛੇ।
ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਸੀ ਪੀ ਸੜਸਠ ਮਾਲ ਮੋਹਾਲੀ ਦੇ ਵਿੱਚ। ਹੋ ਰਹੀ ਹੈ ਜੀ ਅੱਜ ਸਾਡੀ ਫਿਲਮ, ਜੀ ਹਾਂ, gurunanakjahaz। ਅਖੀਰ ਇੱਕ ਸਾਲ ਦੀ ਮਿਹਨਤ ਸਾਡੇ ਸਾਰੇ ਹੀ ਕਲਾਕਾਰਾਂ ਦੀ ਰੰਗ ਲਿਆਉਣ ਜਾ ਰਹੀ ਹੈ ਤੇ ਅੱਜ ਸਾਡੀ ਫਿਲਮ ਸਕਰੀਨ ਦੇ ਉੱਪਰ ਦਿਖਾਈ ਦੇਵੇਗੀ ਵੱਡੇ ਸਿਨੇਮਾ ਘਰਾਂ ਦੇ ਵਿੱਚ। ਤੇ ਅੱਜ ਹੈ ਜੀ ਸਾਡੀ ਫਿਲਮ ਦਾ ਪ੍ਰੀਮੀਅਮ, ਤੇ ਉਸ ਪ੍ਰੀਮੀਅਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਅਸੀਂ ਵੀ ਪਹੁੰਚੇ ਹਾਂ ਸੀ ਪੀ ਸੜਸਠ ਮਾਲ ਮੋਹਾਲੀ ਦੇ ਵਿੱਚ, ਕਿਉਂਕਿ ਫਿਲਮ ਵਰਲਡ ਵਾਈਡ ਸਾਰੇ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਰਹੀ ਹੈ, ਪਰ ਅੱਜ ਸਪੈਸ਼ਲ ਜੋ ਪ੍ਰੀਮੀਅਮ ਆ ਉਹ ਸੀ ਪੀ ਸੜਸਠ ਮਾਲ ਮੋਹਾਲੀ ਦੇ ਵਿੱਚ ਆ। ਸੋ ਅਸੀਂ ਵੀ ਪਹੁੰਚੇ ਹਾਂ ਉੱਥੇ ਤੇ ਮੇਰੇ ਨਾਲ ਮੇਰਾ ਬੜਾ ਹੀ ਪਿਆਰਾ ਦੋਸਤ ਅਮਨਦੀਪ ਸਿੰਘ। ਔਰ ਅਸੀਂ ਅਮਨ ਦਾ ਨੇ ਬਹੁਤ ਸਾਰੀਆਂ ਬਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ ਹੈ ਔਰ ਪੰਜਾਬੀ ਮੂਵੀਜ਼ ਦੇ ਵਿੱਚ ਵੀ ਕੰਮ ਕੀਤਾ ਹੈ। ਸਟਾਰ ਕਲਾਕਾਰ ਹੈ ਸਾਡਾ। ਔਰ ਅੱਜ ਦੀ ਫਿਲਮ ਦੇ ਵਿੱਚ ਵੀ ਤੁਸੀਂ ਦੇਖਿਓ, ਜਦੋਂ ਸਿਨੇਮਾ ਘਰਾਂ 'ਚ ਜਾਓਗੇ ਤੇ ਅਮਨ ਦੀ ਲੁੱਕ ਤੁਹਾਡੇ ਸਾਹਮਣੇ ਆਪਣੇ ਆਪ ਨਜ਼ਰ ਆਏਗੀ। ਸੋ ਆਓ ਅੱਜ ਤੁਹਾਨੂੰ ਆਪਣੇ ਵਲੌਗ ਦੇ ਜ਼ਰੀਏ ਦਿਖਾਉਂਦੇ ਹਾਂ ਜੀ ਇਸ ਫਿਲਮ ਦਾ ਪ੍ਰੀਮੀਅਮ ਤੇ ਰੌਣਕਾਂ। ਤੁਸੀਂ ਦੇਖ ਸਕਦੇ ਹੋ ਫਿਲਮ, ਅਸੀਂ ਜਾ ਰਹੇ ਹਾਂ ਜੀ ਹੁਣ ਫਿਲਮ ਦੇਖਣ ਦੇ ਲਈ।
ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ।
ਟੁੱਟੇ ਤਾਂ ਵੀ ਹੌਸਲੇ ਨਹੀਂ ਕੋਈ ਤੋੜ ਸਕ।
ਕੀ ਤੂਫਾਨ ਬਹੁਤ ਵੱਡਾ?
ਬਹੁਤ ਵੱਡਾ ਹੈ ਪੁੱਤ, ਪਰ ਆਪਣੇ ਗੁਰੂ ਤੋਂ ਵੱਡਾ ਨਹੀਂ।
ਸਭ ਕਿਛ ਤੁਮਰੈ ਹਾਥ ਮੈਂ, ਤੁਮ ਹੀ ਹੋਤ ਸਹਾਏ।
ਉਪਜੇ ਬੀਰ ਰਸ ਤੰਗੀਆਂ ਚੋਂ, ਥੱਪੜ ਲੱਥ ਦੇ ਚਰਖੜੀਆਂ ਦੇ ਦੰਦੇ।
ਆਓ ਐ ਕੈਨੇਡਾ ਪੁੱਤ।
ਬਾਪੂ ਜੀ, ਅਸੀਂ ਕੈਨੇਡਾ ਨਹੀਂ ਜਾਣਾ?
ਜਾਵਾਂਗੇ ਪੁੱਤ, ਪਰ ਆਪਣਾ ਮੁਲਕ ਆਜ਼ਾਦ ਹੋਣ।
ਪਹਿਲਾਂ ਤਾਂ vehlijanਤਾ ਨੂੰ, ਪ੍ਰੋਡਕਸ਼ਨ ਨੂੰ ਬਹੁਤ ਬਹੁਤ ਮੁਬਾਰਕਾਂ। ਸ਼ਰਨ ਬਾਈ ਨੇ ਇਸ ਵਾਰ ਫਿਰ ਕਮਾਲ ਕਰ ਦਿੱਤਾ, ਸਿਰਾ ਲਾ ਦਿੱਤਾ ਔਰ ਖੁਸ਼ੀ ਹੈ ਇਸ ਫਿਲਮ ਦਾ ਪਾਰਟ ਬਣ ਕੇ ਵੀ। ਔਰ ਮੈਂ ਤੇ ਕਹਾਂਗਾ ਕਿ ਸਾਨੂੰ ਆਪਣੇ ਬੱਚਿਆਂ ਨੂੰ ਇਹ ਫਿਲਮ ਜ਼ਰੂਰ ਦਿਖਾਉਣੀ ਚਾਹੀਦੀ ਹੈ, ਪਰਿਵਾਰ ਸਮੇਤ ਆਉਣਾ ਚਾਹੀਦਾ, ਕਿਉਂਕਿ ਇਹ ਉਹ ਸਟੋਰੀ ਆ ਜਿਹੜੀ ਕਿਤੇ ਨਾ ਕਿਤੇ ਅੱਖੋਂ ਓਹਲੇ ਆ ਸਾਡੇ। ਔਰ ਮੈਨੂੰ ਲੱਗਦਾ ਕਿ ਅੱਜ ਘਰ ਘਰ ਦੇ ਵਿੱਚ ਮੇਵਾ ਸਿੰਘ ਦੀ ਗੱਲ ਚੱਲੇਗੀ।
ਸੋ ਅ, ਜਦੋਂ ਵੱਡੀ ਸਕਰੀਨ ਤੇ ਪੂਰੀ ਦੀ ਪੂਰੀ ਫਿਲਮ ਦੇਖੀ, ਭਾਵੁਕ ਹੁੰਦੇ ਹੋਏ ਨਜ਼ਰ ਆਏ?
ਬਿਲਕੁਲ, ਦੇਖੋ ਸਾਡੇ ਪੁਰਖਿਆਂ ਦੀ ਕਹਾਣੀ ਆ ਔਰ ਜਦ ਉੱਥੇ ਮੇਵਾ ਸਿੰਘ ਨੂੰ ਸਜ਼ਾ ਮਿਲਦੀ ਆ, ਫਾਂਸੀ ਮਿਲਦੀ ਆ ਔਰ
ਹੋ ਚੜਿਆ ਪੰਜਾਬ ਆਉਂਦਾ ਹੱਟ ਪਿੱਛੇ ਹੱਟ ਪਿੱਛੇ, ਚੜਿਆ ਪੰਜਾਬ ਆਉਂਦਾ ਹੱਟ ਪਿੱਛੇ ਹੱਟ ਪਿੱਛੇ, ਚੜਿਆ ਪੰਜਾਬ ਆਉਂਦਾ ਹੱਟ ਪਿੱਛੇ ਹੱਟ ਪਿੱਛੇ।